ਦੇਖੋ, ਰਾਜਵਤਨ ਬਾਈ ਦੇ ਹੁਣ ਤੱਕ ਜਿੰਨੇ ਵੀ ਗਾਣੇ ਆਏ ਨੇ, ਬਾਈ ਨੇ ਹਮੇਸ਼ਾ ਡਿਫਰੈਂਟ ਹੀ ਕੰਮ ਕੀਤਾ। ਤੇ ਇਹ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਰੀਸੈਂਟਲੀ ਇੱਕ ਨਵਾਂ ਗਾਣਾ ਰਿਲੀਜ਼ ਹੋਇਆ।
ਪੈਰ ਪਾਇਆ ਮਿੱਤਰਾਂ ਨੇ ਕੁੜੇ ਤੇਰੇ ਸ਼ਹਿਰ, ਵੈਰ ਨਿਕਲੇ ਜ਼ਮੀਨੋਂ ਤੇ ਕਸੀਨੋ ਵਿੱਚੋਂ ਕੈਸ਼।
ਤੇ ਇਸ ਤੋਂ ਪਹਿਲਾਂ ਵੀ ਬਾਈ ਦੇ ਕਾਫੀ ਸਾਰੇ ਗਾਣਿਆਂ ਦੇ ਬਾਰੇ ਗੱਲ ਕਰ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਮਿਊਜ਼ਿਕ, ਵੋਕਲ ਤੇ ਲਿਰਿਕਸ ਬਹੁਤ ਡਿਫਰੈਂਟ ਹੁੰਦੇ ਸੀ।
ਸ਼ਾਮ ਵੇਲੇ ਜਾਂਦੇ ਡਿਨਰ ਲਈ ਮੁੰਡੇ ਹਾਕਾਂ ਸਹਾਨੇ, ਆਪਾਂ ਕਰਦੇ ਆਂ ਦਿਲੋਂ, ਕਦੀ ਕੀਤਾ ਨਹੀਂ ਐ ਸਹਾਨੇ।
ਤੇ ਉਦਾਂ ਹੀ ਇਸ ਗਾਣੇ ਦੀ ਵਾਈਬ ਵੀ ਬਿਲਕੁਲ ਅਲੱਗ ਹੈ।
ਆਵਾਂ ਚੱਕਣ ਨੂੰ ਵੈਰੀ ਕਾਕਾ ਬੋਲ ਕੇ ਕੋਲ ਤੇ ਖੋਲ ਤੇ ਰੋਲ ਤੇ ਲਹੂ ਤਾਂ ਹੀ ਲੱਗੇ ਆ ਸ਼ਾਲ ਤੇ।
ਰਾਜਵਤਨ ਬਾਈ ਦੇ ਗਾਣੇ ਡਿਫਰੈਂਟ ਇਸ ਲਈ ਹੁੰਦੇ ਨੇ ਕਿਉਂਕਿ ਬਾਈ ਦੀ ਜਿਹੜੀ ਵੋਕਲ ਹੁੰਦੀ ਹੈ, ਉਹਦੇ ਤੇ ਜ਼ਿਆਦਾ ਕੰਮ ਕੀਤਾ ਜਾਂਦਾ ਮਿਊਜ਼ਿਕ ਡਾਇਰੈਕਟਰ ਦੇ ਵੱਲੋਂ,
ਪੈਰ ਪਾਇਆ ਮਿੱਤਰਾਂ ਨੇ ਕੁੜੇ ਤੇਰੇ ਸ਼ਹਿਰ, ਵੈਰ ਨਿਕਲੇ ਜ਼ਮੀਨੋਂ ਤੇ ਕਸੀਨੋ ਵਿੱਚੋਂ ਕੈਸ਼। ਸਾਡੀ ਵਾਕ ਵੀ ਡ੍ਰਿਪ ਤੇ ਟ੍ਰਿਪ ਦਿੰਦੀ ਆਸ਼, ਤੁਸੀਂ ਮੰਗੋ ਤੁਹਾਡੀ ਖੈਰ, ਸਾਡਾ ਨਾਮ ਦੂਜਾ ਜ਼ਹਿਰ।
ਕਿਉਂਕਿ ਬਾਈ ਦੇ ਗਾਣਿਆਂ ਦਾ ਜਿਹੜਾ ਮਿਊਜ਼ਿਕ ਹੈ, ਉਹ ਪੂਰੇ ਗਾਣੇ ਦੇ ਵਿੱਚ ਸੇਮ ਨਹੀਂ ਚੱਲਦਾ, ਉਹਦੇ ਵਿੱਚ ਬਹੁਤ ਐਕਸਪੈਰੀਮੈਂਟ ਕੀਤੇ ਜਾਂਦੇ ਨੇ, ਤਾਂ ਹੀ ਇਹ ਗਾਣਾ ਬਹੁਤ ਘੈਂਟ ਵਾਈਬ ਦਿੰਦਾ।
ਸਾਡਾ ਨਾਮ ਦੂਜਾ ਜ਼ਹਿਰ। ਐਂਟੀ ਤੋੜ ਕੇ ਖੋਲ ਤੇ ਜਿਹੜੇ ਬੋਲਦੇ ਰੋਲ ਦੇ ਗਲੇ ਤੱਕ ਸੀਗੇ ਆ ਕੇ ਪਾਣੀ ਵਾਂਗੂ ਮੈਂ ਢੋਲ ਤੇ।
ਤੇ ਇਸ ਗਾਣੇ ਦੇ ਲਿਰਿਕਸ ਵੀ ਬਹੁਤ ਨਵੇਂ ਨੇ। ਬਾਈ ਨੇ ਕਿਹਾ ਕਿ ਮੇਰੇ ਜਿਹੜੇ ਰੋਲ ਮਾਡਲ ਨੇ, ਉਹ ਕੰਧਾਂ ਦੀ ਦੀਵਾਰਾਂ ਤੇ ਟੰਗੇ ਰਹਿੰਦੇ ਨੇ।
ਮੇਰੇ ਰੋਲ ਮਾਡਲ ਟੰਗੇ ਰਹਿੰਦੇ ਘਰ ਦੀ ਵਾਲ ਤੇ, ਉੱਤੋਂ ਮਾਲਕ ਦਾ ਹੱਥ ਮੋਢੇ ਕਰੀ ਜਾਂਦਾ ਮੈਂ।
ਤੇ ਓਵਰਆਲ ਗਾਣੇ ਦੇ ਵਿੱਚ ਬਾਈ ਨੇ ਆਪਣੇ ਹੇਟਰਸ ਨੂੰ ਰਿਪਲਾਈ ਕੀਤੇ ਨੇ ਤੇ ਬਾਈ ਕਹਿੰਦਾ ਕਿ ਸਾਡੇ ਮੂਹਰੇ ਤੇ ਚੁੱਪ ਹੁੰਦੇ ਨੇ ਉਹ ਤੇ ਪਿੱਠ ਪਿੱਛੇ ਸਾਡੇ ਗਾਣੇ ਚਲਾਉਂਦੇ ਨੇ।
ਮੇਰੇ ਸਾਹਮਣੇ ਮਿਊਟ ਡੈਕ ਪਿੱਠਾਂ ਤੇ ਵੱਜਦੇ, ਆਪਾਂ ਬਿਨਾਂ ਕੁਝ ਕਿਤੇ ਸਿੱਧਾ ਦਿਲਾਂ 'ਚ ਵੱਸਦੇ। ਘਰੋਂ ਲੰਘਾ ਨਾ ਦੱਸ ਕੇ ਲੋਕੀ ਮਿਲਦੇ ਹੱਸ ਕੇ।
ਸੋ ਇੱਕ ਬਹੁਤ ਹੀ ਘੈਂਟ ਵਾਈਬ ਦੇਣ ਵਾਲਾ ਗਾਣਾ ਹੈ ਰਾਜਵਤਨ ਬਾਈ ਦਾ। ਇਹ ਗਾਣਾ ਤੁਸੀਂ YouTube channel ਤੇ ਜਾ ਕੇ ਸੁਣ ਸਕਦੇ ਹੋ, ਬਾਈ ਦੇ ਖੁਦ ਦੇ ਚੈਨਲ ਤੇ ਹੀ ਆਇਆ। ਇਸ ਤੋਂ ਇਲਾਵਾ ਤੁਸੀਂ ਹੋਰ ਵੀ ਗਾਣੇ ਸੁਣ ਸਕਦੇ ਹੋ ਬਾਈ ਦੇ ਇਸੇ ਚੈਨਲ ਤੇ। ਬਾਕੀ ਤੁਸੀਂ ਇਸ ਗਾਣੇ ਤੇ ਰੀਲਸ ਬਣਾ ਕੇ ਬਾਈ ਨੂੰ ਟੈਗ ਵੀ ਕਰ ਸਕਦੇ ਹੋ।